ਇਕ ਓੰਕਾਰ ਸਤਿਗੁਰ ਪ੍ਰਸਾਦ ਪਾਇ ਚਾਹ ਦਸਵੇ ਕਵੇ ਬਾਈ ਬੇਨਤੀ ਚੋਪਾਈ ਅਮਰੀ ਕਰੋ ਹਰ ਦੇ ਰਛਾ ਪੂਰਨ ਹੋਇ ਚਿਤ ਕੀ ਇਛਾ ਤਵ ਚਨ ਮਨੈ ਹਮਾਰਾ ਆਪਣਾ ਕਰੋ ਪ੍ਰਤੀਪਾਰਾ ਅਮਰੇ ਦੁਸ ਬੈ ਤਮ ਕਾਉ ਆਪ ਹਾਦ ਮੁਹਿ ਬਚਾਉ ਸੁਖੀ ਵਸੈ ਮੋਰ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਹੋਰ ਚਣ ਜ ਕਰ ਦੇ ਕਰੀਏ ਸਭ ਰਣ ਕੋ ਆਦਿਸ ਕਰੀਏ ਪੂਰਨ ਹੋਏ ਹਮਾਰੀ ਆਸਾ ਤੋਰਪ ਜਿਣ ਕੀ ਰਹੇ ਪਿਆਸਾ ਤੁਮੈ ਛਾਰ ਦੇ ਵਰਨਾਤਿਆਂ ਉਹ ਜੋਬਰ ਚਾਂਸ ਤੁਮਤੇ ਪਾਉਂ ਸੇਵਕ ਸਿਕ ਹਮਾਰੇ ਤਾਰੀਏ ਚੁੰਚੂ ਸਤਰ ਹਮਾਰੇ ਮਾਰੀਏ ਆਪਹਾ ਦੇ ਮੇ ਜਵਰੀ ਮਰਨ ਕਾਲ ਕਾ ਤਰਾਸਨ ਮਰੀਏ ਉਹ ਜੋ ਸੁਦਾ ਹਮਾਰੇ ਪਛਾ ਸ੍ਰੇਸ ਤੁਜੋ ਕਰੀ ਅਵਰੱਛਾ ਰਾਗਲੇ ਮੇ ਰਖਨ ਹਾਰੇ ਸਾਈਂ ਸੰਤ ਸਹਾਇ ਪਿਆਰੇ ਦੀਨ ਬਰਦਸ਼ਣ ਕੇ ਹੰਤਾ ਤੁਮੋ ਬ੍ਰਿਜ ਉਤਰਦਸਨਤਾ ਕਾਲ ਬੈ ਬ੍ਰਹਮਾ ਬਪਤਰਾ ਕਾਲ ਪੈ ਸਭ ਜੀ ਅਵਤਰਾ ਕਾਲ ਪੈ ਕ੍ਰਿਪਾ ਸੰਪਰਕਾ ਸ਼ਾਸਕ ਕਾ ਕ ਕੀ ਹਤਮਾਸਾ जवन काल जो गी सब कियो वेद राय ब्रह्मा जो थियो जवन काल सब लोग सवारा नमस्कार है ताए हमारा जवन काल सब भक्त बनायो देव दज्जच ने बजायो आनंद के अवतार सोई गुरु समझियो हमारा नमस्कार सिंह को हमारी सकल प्रजा जी आप सवारी शिव कण को शिव गुण सुख दियो सतरंग को पल मोहब्बत कियो घट घट के अंतर की जानत भले बरे पीर पछाण चिंटी ते कुछ रे सोला सुपर कृपा डिस्कर फूला ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਦੇ ਰਖ ਕਰਾ ਕਰ ਤਾਰਾ ਪ੍ਰਜਾ ਤਰਦ ਦਵ ਦੇਹ ਪਾਰ ਜਵਾ ਕਰਤ ਕਰਤ ਹੋ ਗਭੂ ਤਬ ਮੈਂ ਮਿਲਤ ਦੇ ਤਰ ਸਭ ਹੂ ਜੇਤੇ ਵਰ ਸਿਰ ਸਭ ਤਾਰੇ ਆਪੇ ਆਪਣੀ ਬੁਝੇ ਉਚਾਰੇ ਤੁਮ ਸਭੀ ਤੇ ਰਾਤ ਨਰਾਲ ਜਾਣਤ ਪੇਦ ਭੇਦੇ ਆਲਮ ਨਰੰਕਾਨ ਮਕਾਨ ਨਿਰਲੰਬੇ ਆਦ ਨੀਲ ਨਾਦੇ ਸੰਭ ਤਾਕਾ ਮੁੜ ਜਾਰਦ ਬੇਦਾ ਜਾਕੋ ਪੇਵ ਨਾ ਭਾਵਦ ਬੇਦਾ ਤਾ ਕੋ ਕਿਰਪਾ ਹਰ ਨਮਾਨਤ ਮਹਾ ਮੂੜ ਗਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਸਦਾ ਸਭ ਨਰਿੰਕਾਰ ਕਾ ਚਿਨਿਤ ਨਹਿ ਪੇਵ ਆਪ ਹੀ ਆਪਣੀ ਬੁਧਹਿ ਜੀਤੀ ਵਰਨਤ ਪਿੰਨ ਪਿੰਨ ਤੋ ਦੇਤੀ ਤੁਮਰਾ ਲਖਣ ਨ ਜਾਏ ਬਸਾਰਾ ਕਹਿ ਬਿ ਸਜਕ ਤੁਮ ਸੰਸਾਰਾ ਏਕ ਰੂਪ ਨੂ ਸਰੂਪ ਅਰੰਕ ਪਿਉ ਰਾਵਕ ਹੀ ਪੂ ਪਾਂਡ ਜੇ ਰ ਸੇ ਤਰ ਕੀ ਨਿਤਪੁਰ ਕਾਂਬ ਹੋ ਰੈ ਦਿਨ ਕਉ ਫੂ ਰਾਜਾ ਹ ਬੈਠਾ ਕਉ ਸਿੰਧ ਪੈ ਸੰ ਗਰਕੇਤਾ ਸਗਰੇ ਸਿਸਤ ਕਾ ਚੰਬਵਾਰ ਗਾਰ ਸਰੂਪ ਸੇੰਬ अब रचा मेरे तुम करो सिख्यो बार सिख संगर दुस्क तेर व्रत पाता सकल मलेश करो रण काता जे तुस सरनी परे तिन कर सद तूफान मेरे पुरखण पग भरे तिहारे तिन कर तुम संकट स बटारे जो कल कोई के भारत है ताके काल निकटना है रिचा होइत है सब कला दूसरे समेतत कला कृपा दरे सञ्ज्ञणे हर हो ताके ताप निकमो हर हो रिद्ध سيد कर्मो शुभ होइ दे सुसास सके ना कोई ਇੱਕ ਬਾਰ ਦਿੱਤ ਮੈਂ ਸਮਾਰ ਕਾਲ ਫਾਸੇ ਤਾਏ ਉਬਾਰ ਜਿੰਨਰ ਨਾਮ ਤੇ ਹਾਰੋ ਕਹਾ ਦਰਿ ਦਿਸਧੋ ਉਤੇ ਰਹਾ ਖੜਕੇ ਤਮੈ ਸਰੰਤਿ ਹਾਰੀ ਆਪ ਹਾਰ ਦਿਲ ਹੋ ਬਾਰੀ ਸਰਬ ਠੋਰ ਮਹੋ ਸੋਹੈ ਦਿਸਜੋਗ ਤਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ